ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਭਗਤਪੁਰਾ, ਜ਼ਿਲ੍ਹਾ ਬਰਨਾਲਾ ਵੀਰੇ।
ਭਗਤਪੁਰਾ, ਝਾਲ ਵਾਲੇ ਕੋਠੇ ਕਹਿੰਦੇ ਜਿਹਨਾਂ ਨੂੰ, ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਨਜ਼ਦੀਕ ਆ ਗਏ ਨਾ।
ਝਾਲ ਵਾਲੇ ਕੋਠੇ ਕਹਿੰਦੇ ਆ ਬਾਈ ਜੀ ਨੂੰ। ਪੱਖੋ ਕੈਂਚੀਆਂ ਨਜ਼ਦੀਕ ਆ ਗਿਆ ਵੀਰੇ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਵੀਰੇ 98761 10523।
98761 10523।
10523। 23।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਆ, ਆਪਣੀ ਘਰ ਦੀ ਆ ਜਾਂ ਲੈਂਦੀ ਵੀ ਆ?
ਘਰ ਦੀ ਹੈ ਵੀਰੇ, ਘਰ ਦੀ ਝੋਟੀ ਹੈ ਆਪਣੀ, ਘਰ ਦਾ ਹੀ ਰਵਾ ਹੈ।
ਠੀਕ ਹੈ। ਕਿੰਨਵਾਂ ਸੂਆ ਸੂੰਦੀ ਆ ਇਸ ਬਾਰੇ?
ਇਹ ਵੀਰੇ ਤੀਜਾ ਸੂਆ ਹੈਗਾ ਆਪਣੇ ਕੋਲ।
ਤੇ ਪਿਛਲੇ ਸੂਏ ਕਿੰਨੇ ਦੁੱਧ ਪਾਤਾ ਇਹਨੇ?
ਇਹਨੇ ਵੀਰੇ 17 ਲੀਟਰ ਵਾਂਗੂ ਦੁੱਧ ਪਾਤਾ।
ਪਿਛਲੇ ਸੂਏ ਆਪਾਂ ਮੰਨ ਕੇ ਚਲੋ ਵੀ 16 ਕਿਲੋ ਤੋਂ ਬਾਹਰ ਬਾਹਰ ਦੁੱਧ ਆਪਣਾ ਚੋਇਆ ਇਹਦਾ।
ਹਾਂ, ਚੋਇਆ ਵੀਰੇ ਆਪਦਾ।
ਠੀਕ ਹੈ। ਕਹਿ ਕੇ ਮਹੀਨੇ ਪਹਿਲਾਂ ਦੁੱਧ ਛੱਡਤੀ ਸੀ ਵੀਰੇ?
ਇਹ ਵੀਰੇ 2-3 ਮਹੀਨੇ ਪਹਿਲਾਂ ਛੱਡਤੀ ਸੀ।
ਮੰਨ ਲਾ 2.5 ਪੌਣੇ 3 ਮਹੀਨੇ ਪਹਿਲਾਂ ਦੁੱਧ ਛੱਡੀ ਵੀ ਆ।
ਹਾਂ ਹਾਂ ਹਾਂ।
ਟੀਕਾ ਪਤਾ ਕੁਛ ਕਿਹੜਾ ਭਰਿਆ ਵਾ?
ਟੀਕਾ ਵੀਰੇ ਇਹਦੇ ਬਲੀ ਦਾ ਭਰਿਆ ਵਾ।
ਅੱਛਾ, ਬੱਧਨੀ ਵਾਲੇ ਬਲੀ ਦਾ।
ਹਾਂ, ਬੱਧਨੇ ਵਾਲੇ ਬਲੀ।
ਤੇ ਪਿਛਲੇ ਵਾਰਾਂ 'ਚ ਬੱਚੇ ਨੇ ਚੰਗੇ ਪਾਏ ਆ ਵਧੀਆ?
ਹਾਂ ਵੀਰੇ, ਆਏ ਵਾਰ ਕੱਟੀਆਂ ਹੀ ਹੁੰਦੀਆਂ।
ਠੀਕ ਹੈ।
ਬੱਚਾ ਵੀ ਹੈਗਾ, ਝੋਟੀ ਆ ਆਪਣੇ ਕੋਲੇ, ਦੁੱਲ ਆ ਗਈ ਇਹਦੀ।
ਅੱਛਾ, ਉਹ ਝੋਟੀ ਖੜੀ ਇਹਦੀ ਘਰੇ ਆਪਣੇ ਕੋਲ ਹਨਾ?
ਹਾਂ, ਇਹਦੀ ਝੋਟੀ ਖੜੀ ਆ, ਉਹ ਦੁੱਲ ਆ ਗਈ।
ਠੀਕ ਹੈ।
ਹਾਂ,
ਤੇ ਹੁਣ ਦਿਨ ਕਿਆ ਕੁ ਲੈਂਦੀ ਆ?
ਇਹਦੇ ਵੀਰੇ ਦਿਨ ਮੰਨ ਕੇ ਚਲੋ 11 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਲਗਭਗ 4-5 ਦਿਨ ਹਜੇ ਪਏ, 2-3 ਦਿਨ ਉੱਪਰ ਥੱਲੇ ਵੀ ਲੈ ਸਕਦੇ ਆ।
4-5 ਦਿਨ ਲੈਂਦੀ ਆ। ਹਾਂ ਹਾਂ, ਉਹ ਵੱਧ ਘੱਟ ਹੋ ਸਕਦਾ।
ਤੇ ਚੋਣ ਚਵਾ ਦੀ ਇੱਕ ਨੰਬਰ ਆ।
ਹਾਂ ਬਾਈ, ਚੋਈ ਦੀ ਵਧੀਆ ਗਈ, ਵਧੀਆ ਧਾਰ ਆ, ਉਹ ਵੀ ਚਵਾਈ ਚ ਪੋਲੀ ਆ ਗਈ।
ਠੀਕ ਹੈ। ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ ਆਪਾਂ ਇਹਦਾ 2.5 ਕਰਦੇ ਆ।
ਮਾਨਤਾਨ ਹੋ ਜਾਊਗਾ, ਫਿਕਸ ਹੀ ਆ?
ਹਾਂ ਹਾਂ ਬਾਈ, ਮੌਕੇ ਤੇ ਮਾਨਤਾਨ ਹੋ ਜਾਊਗਾ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ 2.5 ਲੱਖ ਰੁਪਈਆ ਹੈਗਾ ਮੁੱਲ। ਤੀਜਾ ਸੂਆ ਝੋਟੀ ਸੂੰਦੀ ਪਿਆ, ਕੱਦ ਕਾਠ ਬਹੁਤ ਆ, ਸਿੰਗ ਮੂੰਹ ਮੱਥਾ ਦੇਖੋ ਸੋਹਣੀ ਆ। ਬਾਕੀ ਰਾਜੀ ਸਮੀ ਭਲੀ ਵੀ ਬਹੁਤ ਆ, ਜਿੰਦ ਜਾਨ ਵੱਡੀ ਝੋਟੀ ਆ ਪੂਰੀ ਜਮਾਂ। ਕੀਮਤ 2.5 ਲੱਖ ਰੁਪਈਆ। ਸੋ ਲੇਵਾ ਵਗੈਰਾ ਦੇਖੋ ਤੁਹਾਡੇ ਸਾਹਮਣੇ ਸਾਫ ਸੁਥਰਾ ਜੋ ਵੀ ਆ, ਤੇ ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਵਧੀਆ ਦਿਖਾਈ ਦੇਈ ਜਾਂਦਾ। ਸੋ ਵੀਰੋ ਆਹ ਦੇਖ ਸਕਦੇ ਹੋ ਇਹਦੀ ਕੱਟੀ, ਇਹਦੀ ਕਿੰਨੀ ਕੁ ਉਮਰ ਹੋ ਗਈ ਕੱਟੀ ਦੀ ਜੀ?
14 ਮਹੀਨੇ। 14 ਮਹੀਨੇ ਦੇ ਬਾਈ।
14 ਮਹੀਨੇ ਉਮਰ, ਜਮਾਂਦਰੂ ਦੁੱਲ ਜਮਾ ਹਨਾ।
ਦੁੱਧ ਬਾਈ ਜਮਾ ਜਮਾਂਦਰੂ ਦੁੱਧ ਆ।
ਤੇ ਇਹ ਪਹਿਲੇ ਸੂਏ ਕੱਟੀ ਤੇ ਉਹ ਦੁੱਲ ਸੀ ਕਿ ਚਾਰ ਥਣ ਸੀ ਉਹਦੇ?
ਨਹੀਂ ਨਹੀਂ, ਉਹ ਚਾਰ ਨਹੀਂ ਸੀ।
ਠੀਕ ਹੈ, ਜਮਾਂਦਰੂ ਵੈਸੇ ਕੁਦਰਤੀ ਦੁੱਲ ਆ ਗਈ।
ਹਾਂ
ਮੰਨ ਲਾ ਬੱਚੇ ਵੀ ਚੰਗੇ ਟੌਪ ਕੁਆਲਿਟੀ ਦੇ ਪਾਉਂਦੀ ਹੈ ਹਨਾ।
ਹਾਂ ਹਾਂ।
ਬੜੇ ਪਾਸੋਂ ਹੀ ਡਰੂਗੀ ਹੁਣੇ। ਸੋ ਪੈਠ ਪੁੜੇ ਦੀ ਬਣਤਰ ਦੇਖ ਸਕਦੇ ਹੋ ਕੱਟੀ ਦੀ, ਬੱਚੇ ਵੀ ਪੂਰੇ ਬਰੀਡਿੰਗ ਵਾਲੇ ਪਾਉਂਦੀ ਆ ਚੰਗੇ। ਤੇ ਝੋਟੀ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਈਏ, ਥੋੜਾ ਕੈਮਰੇ ਨੂੰ ਦੇਖ ਕੇ ਡਰ ਜੇ ਗਈ ਸੀ। ਲੇਵਾ ਦੇਖੋ ਸਾਫ ਸੁਥਰਾ, ਪੂਰਾ ਸੋਹਣਾ ਸਾਫ ਸੁਥਰਾ ਲੇਵਾ, ਮੁੱਠੀ ਵਾਲਾ ਥਾਣਾ। ਹਫ਼ਤਾ ਕੁ ਮੰਨ ਕੇ ਚੱਲੀਏ ਸੂਣ ਚ ਬਾਕੀ। 2.5 ਲੱਖ ਰੁਪਇਆ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਤੇ ਤੁਹਾਡੇ ਅੰਦਾਜ਼ੇ ਹਿਸਾਬ ਨਾਲ ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਸੇਵਾ ਦੇ ਹਿਸਾਬ ਨਾਲ 20 ਲੀਟਰ ਤੇ ਜਾਊ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਹੈਗਾ ਵੀਰੇ 98761 10523।
ਪਿੰਡ ਝਾਲ ਵਾਲੇ ਕੋਠੇ।
ਪਿੰਡ ਭਗਤਪੁਰਾ ਮੋੜ, ਝਾਲ ਵਾਲੇ ਕੋਠੇ, ਨੇੜੇ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।